ਚਲੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਹਾਮ ਦੇ ਵਿੱਚ, ਤੇ ਜਿਹੜੇ ਭਰਾ ਨੂੰ ਤੁਸੀਂ ਬੇਹੱਦ ਤੇ ਖਾਸ ਪਿਆਰ ਕਰਦੇ ਆ, ਜਿਹਦੀ ਵੀਡੀਓ ਦੀ ਤੁਸੀਂ ਵੇਟ ਕਰਦੇ ਰਹਿੰਦੇ ਆ, ਉਹ ਭਰਾ ਹੀ ਤੁਹਾਡੀ ਨਿਗਾਹ ਦੇ ਵਿੱਚ ਫੇਰ ਲੈ ਕੇ ਆ ਗਿਆ ਤਿੰਨ ਜਾਨਵਰ ਮਿੱਤਰੋ। ਕਰਨ ਲੁਹਾਰ ਤੇ ਜਿਹਨੂੰ ਕਰਦੇ ਆ ਲੋਕ ਬੇਹੱਦ ਪਿਆਰ। ਹੁਣ ਇਹਦੇ ਕੋਲੋਂ ਆਪਾਂ ਤਿੰਨ ਜਾਨਵਰ ਤੁਹਾਡੇ ਘਰ ਦਾ ਬਣਾਉਣੇ ਆ ਸ਼ਿੰਗਾਰ। ਆਓ ਮਿਲਦੇ ਆ, ਕੀ ਕੀ ਬਾਈ ਕਰਦਾ ਵਾ, ਰੇਟਾਂ 'ਚ ਵਿਚਾਰ ਮਿਲਦੇ ਆ। ਪਹਿਲਾਂ ਇੱਕ ਕੱਟੇ ਤੋਂ ਸ਼ੁਰੂਆਤ ਹੀ ਕਰਨੀ ਆ ਆਪਾਂ, ਕੱਟਾ ਬਾਈ ਕੋਲੇ ਚੰਗਾ ਵਾ। ਸਤਿ ਸ਼੍ਰੀ ਅਕਾਲ ਕਰਨ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਭਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਹੈ ਜੀ।
ਘਰ ਪਰਿਵਾਰ ਸਾਰਾ ਬਾਈ?
ਸਾਰੇ ਵਧੀਆ, ਠੀਕ ਹੈ ਜੀ।
ਠੀਕ ਆ ਵੀਰੇ। ਕਰਨ ਬਾਈ, ਅੱਜ ਕਿੰਨੇ ਜਾਨਵਰ ਆ?
ਅੱਜ ਆਪਣੇ ਕੋਲੇ ਤਿੰਨ ਹੈ ਜੀ।
ਤਿੰਨ, ਇੱਕ ਕੱਟਾ ਤੇ ਦੋ ਕੱਟੀਆਂ।
ਹਾਂਜੀ।
ਠੀਕ ਆ। ਯਾਰ ਜਿਹੜਾ ਕੱਟਾ ਵਾ ਤੇਰਾ ਕਿਹੜੇ ਸੀਮਨ ਦਾ ਬਾਈ?
ਇਹ ਵੀਰੇ 507 ਦਾ, ਨਾਭੇ ਵਾਲੇ ਸਾਨ ਦਾ।
ਨਾਭੇ ਵਾਲੇ ਦਾ। ਠੀਕ ਆ ਬਾਈ, 507 ਦਾ।
ਹਾਂ,
ਕਿੰਨੀ ਉਮਰ ਦਾ ਹੋ ਗਿਆ ਬਾਈ?
ਇਹ ਵੀਰੇ 11 ਮਹੀਨਿਆਂ ਦਾ ਹੋ ਗਿਆ।
11 ਮਹੀਨਿਆਂ ਦਾ।
ਹਾਂਜੀ।
ਠੀਕ ਆ ਬਾਈ, ਤੇ ਝੋਲੀ ਝਾਲੀ ਤਾਂ ਕੱਟੇ ਦੀ ਬਾਹਲੀ ਚੰਗੀ ਹੈ ਨਾ।
ਬਹੁਤ ਚੰਗਾ, ਹਾਂ ਜੀ।
ਇਹ ਮੈਂ ਟੈਸਟੀਕਲ ਟੇਢਾ ਜਿਹਾ ਦਿਖਾਉਂਦਾ ਕਿ ਵੈਸੇ ਡਰ ਕੇ ਦਿਖਾਉਂਦਾ?
ਨਹੀਂ ਨਹੀਂ ਵੀਰੇ, ਡਰਿਆ ਹੋਇਆ।
ਉਵੇਂ ਫੁੱਲ ਆ, ਓਕੇ ਆ, ਓਕੇ ਓਕੇ, ਠੀਕ ਆ ਬਾਈ।
ਹਾਂ, ਉਵੇਂ ਸਿੱਧੇ ਆ। ਹਾਂ ਹਾਂ।
ਤੇ ਰੇਟ ਬਾਈ ਕਰਨ ਕੀ ਰਹੂਗਾ ਇਹਦਾ?
ਰੇਟ ਵੀਰੇ ਦਾ 29,000 ਰਹੂਗਾ।
29,000 ਰੁਪਏ ਮਾਣ ਤਾਣ ਇਹਦੇ ਵਿੱਚੋਂ।
ਮਾਨ ਤਾਨ ਕਰ ਦਾਂਗੇ।
ਕੱਢੀ ਬਾਹਰੋਂ ਤੋਰੀਂ ਵੀਰੇ ਮਾੜਾ। ਲੈ ਵੀ ਮਿੱਤਰੋ, 507 ਨਾਭੇ ਵਾਲੇ ਸਰਕਾਰੀ ਸੀਮਨ ਦਾ ਇਹ ਕਰਮਾਂ ਵਾਲਾ ਆਪ ਆ। ਚਾਰੇ ਪੈਰ, ਮੱਥਾ, ਮੂੰਹ ਮੱਥੇ ਦੀ ਕੁਆਲਿਟੀ ਜ਼ਬਰਦਸਤ ਆ। ਬਾਕੀ ਬਾਈ ਆਂਦਾ ਨਾ ਥੋੜਾ ਜਿਹਾ ਲਿੱਸਾ ਹੋ ਗਿਆ, ਮੇਰੇ ਕੋਲੇ ਆ ਕੇ ਪੱਠੇ ਨਹੀਂ ਇਹਨੇ ਖਾਦੇ, ਜੀ ਨਹੀਂ ਲਾਇਆ। ਕੱਟਾ ਸਾਂਭਿਆ ਸੁੰਭਿਆ ਬੜਾ ਰੂਹ ਨਾਲ ਸੀ ਕਿਸੇ ਨੇ ਕਹਿੰਦਾ ਬਾਈ। ਬਾਕੀ ਕੁਆਲਿਟੀ ਵੀ ਦੱਸਦੀ ਆ ਕੱਟੇ ਦੀ ਯਾਰ, ਪਿੱਛਾ ਪੁੱਛਾ ਬੜਾ ਕਮਾਲ ਦਾ ਕੱਟਾ, ਜਦੋਂ ਮਾਲੀ ਬਣ ਗਿਆ ਰਿਕਾਰਡ ਤੋੜ ਦੂਗਾ, ਕਿਉਂਕਿ ਮਹੀਆਂ ਮੂਈਆਂ ਦੇ ਵਿੱਚ ਰੱਖਣ ਵਾਲੇ ਭਰਾ ਦੇ ਲਾਏ ਪੈਸਿਆਂ ਦਾ ਮੁੱਲ ਮੋੜ ਦੂਗਾ, ਕਿਉਂਕਿ ਇਹਦਾ ਵਾਧੇ ਵਾਲਾ ਹੀ ਆ ਬਾਈ। ਅੱਜ ਲੈ ਜਾਓ ਇਹਨੂੰ, ਪਾਲੀ ਜਾਇਓ, ਵੱਡਾ ਕਰੀ ਜਾਓ, ਇਹਨੇ ਪੈਸਿਆਂ 'ਚ ਵਧੀ ਜਾਣਾ। ਚਲੋ ਠੀਕ ਆ, ਖਾਣਾ ਤੇ ਇਹਨੇ ਬਾਈ ਹੈਗਾ ਹੀ ਹੈਗਾ, ਖਾਦੇ ਬਿਨਾਂ ਤਾਂ ਕੋਈ ਚੀਜ਼ ਵੀ ਨਹੀਂ ਪਲਦੀ ਮਿੱਤਰੋ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ।
ਇਹ ਪੁੱਤ।
29,000 ਰੁਪਈਆ ਇਹਦੀ ਡਿਮਾਂਡ। 2 ਨੰਬਰ ਤੇ ਆ ਗਈ ਬਾਈ ਬੂਰੀ ਕੱਟੀ, ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ 2 ਸਾਲਾਂ ਦੀ ਹੋ ਗਈ।
ਓਕੇ, ਦੋਂਦੀ ਆ ਬਾਈ?
ਹਾਂ, ਨਾ ਖੀਰੀ ਆ ਹਜੇ।
ਖੀਰੀ ਆ।
ਹਾਂ,
ਕਰਨ ਬਾਈ ਇਹਦਾ ਫਿਰ ਕੀ ਰੇਟ ਰਹੂਗਾ ਯਾਰ?
ਰੇਟ ਵੀਰੇ ਦਾ 32,000 ਆ।
ਕੱਟੀ ਚੰਗੀ ਬਹੁਤ ਆ ਨਾ।
ਬਹੁਤ ਚੰਗੀ ਬਣੂਗੀ ਵੀਰੇ।
ਕੱਢੀ ਬਾਹਰ ਨੂੰ ਬਾਈ, ਮੈਂ ਮੁਟਕਾਣੇ ਦੀ ਤਿਆਰ ਹੋ ਜੂ।
ਹਾਂ,
ਲੈ ਵੀ ਮਿੱਤਰੋ, 32,000 ਰੁਪਿਆ ਕੱਟੀ ਦੀ ਸਾਰੀ ਕੀਮਤ। ਪਿਓਰ ਬੂਰੀ ਬਰਾਊਨ ਕਲਰ ਪਿਓਰਟੀ ਦੇ ਵਿੱਚ ਪੂਰਾ ਨੀਲੀ ਰਾਵੀ ਨੂੰ ਟੱਚ ਪੈਂਦੀ ਆ। ਮੰਨ ਲਓ ਚਾਰੇ ਪੈਰਾਂ ਦੇ ਨਿਸ਼ਾਨ ਤਿੰਨਾਂ ਤੇ ਤਾਂ ਦਿਖਾਉਂਦੀ ਦਿਖਾਉਂਦੀ ਆ, ਨੌ ਤੇ ਮੂਹਰਲੇ ਤੇ ਵੀ ਹੈਗਾ। ਵੀ ਜੇ ਆਪਾਂ ਇਹਨੂੰ ਨੀਲੀ ਰਾਵੀ ਪਿਓਰ ਨਹੀਂ ਕਹਿੰਦੇ, ਪਿਓਰ ਬੂਰੀ ਕਹਿ ਜ਼ਰੂਰ ਸਕਦੇ ਆ, ਕਿਉਂਕਿ ਉਹਦੇ ਵਿੱਚ ਕੋਈ ਹਰਜ ਨਹੀਂ, ਆਪਣਾ ਫਰਜ਼ ਬਣਦਾ ਕਹਿਣ ਦਾ, ਕਿਉਂਕਿ ਜਿੰਨਾ ਇਹਨੂੰ ਰੰਗ ਤੇ ਰੂਪ ਤੇ ਹੁਸਨ ਦਿੱਤਾ। ਹੁਣ ਇਹਦੀ 32,000 ਰੁਪਈਆ ਕੀਮਤ ਆ ਸਾਰੀ। ਤੇ ਇਹ ਵੇਖ ਲਓ ਬਾਈ, ਜਦੋਂ ਇਹਨੇ ਕਰਮਾਂ ਵਾਲੀ ਨੇ ਤਿਆਰ ਹੋ ਜਾਣਾ, ਖੜਨੀ ਖੁੜਨੀ ਕੱਟੀ ਦੀ, ਸਿੰਗ ਦੀ ਡਿਜ਼ਾਈਨ ਵੇਖੋ ਤੁਸੀਂ ਕਿੱਡੀ ਚੰਗੀ, ਥੱਲੋਂ ਥੱਲੋਂ ਉੱਤੋਂ ਉੱਤੋਂ ਪੂਰੀ ਬੰਬ ਆ ਯਾਰ। ਝੋਲੀ ਝਾਲੀ ਵੇਖ ਲਓ ਪਿੱਠ ਪੁੜਾ ਕਮਾਲ ਦਾ ਹਨਾ ਬਾਈ?
ਬਹੁਤ ਚੰਗੀ ਬਣੂਗੀ ਬਾਈ ਇਹ। ਹਾਂ।
ਤੇ ਬਾਈ ਕਰਨ ਵੀਰੇ, ਆ ਜਿਹੜੀ 3 ਨੰਬਰ ਤੇ ਆ ਬਾਈ?
ਇਹ ਹੈਗੀ ਆ ਵੀਰੇ, ਹੋ ਗਈ ਦੋਂਦੀ ਹੋ ਗਈ, ਹਜੇ ਕੱਚੀ ਦੋਂਦੀ ਆ।
ਕੱਚੀ ਤੇ ਦੋਂਦੀ ਆ ਹੈ?
ਹਾਂ।
ਇਹ ਸਾਂਭੀ ਘੱਟ ਆ ਕਿਸੇ ਨੇ ਹਨਾ?
ਹਾਂਜੀ।
ਤੇ ਕਰਨ ਬਾਈ ਇਹਦਾ ਫਿਰ ਰੇਟ ਵੀਰੇ?
ਰੇਟ ਵੀਰੇ ਦਾ 40,000 ਰੁਪਇਆ ਕਰਦੇ ਆ।
40,000 ਮਾਨਤਾਨ?
ਮਾਨ ਤਾਨ ਕਰ ਦਾਂਗੇ।
ਠੀਕ ਹੈ, ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਇਹਦਾ 40,000 ਰੁਪਿਆ ਡਿਮਾਂਡ ਕਰਦਾ ਬਾਈ। ਕੱਚੀ ਦੋਂਦੀ ਹੋ ਗਈ ਹੈ ਕੱਟੀ ਮਿੱਤਰੋ। ਚਾਰੇ ਪੈਰ
ਬੱਗੀ ਨਾਸ।
ਬੱਗੀ ਨਾਸ ਮੁੱਛ ਦੇ ਵਿੱਚ ਆ ਕਰਮਾਂ ਵਾਲੀ। ਵੇਖੋ ਅੱਖ ਉੱਖ ਬੜੀ ਚੰਗੀ ਹੈ ਕੱਟੀ ਦਾ, ਸਿੰਗ ਵੀ ਬਹੁਤ ਵਧੀਆ ਬਾਈ, ਉੱਤੋਂ ਦੀ ਕਰਕੇ ਗੋਲ ਕਰਦੀ ਆਉਂਦੀ ਆ। ਇਹਨੂੰ ਬਾਈ ਹੁਣ ਲਿਜਾ ਕੇ ਨਾਲ ਹੀ ਟੈਂਪੂ ਜਿਹੜੇ ਤੇ ਤੁਸੀਂ ਚੜਾ ਕੇ ਲਿਜਾਣੀ ਆ, 3 ਬੋਰੀਆਂ ਫੀਡ ਦੀਆਂ ਇਹਦੇ ਲਈ ਲੈ ਜਾਇਓ। 2 ਕਿਲੋ ਫੀਡ ਇਹਨੂੰ, ਉਹ 1.5 ਕਿਲੋ ਉਸ ਟਾਈਮ ਤੇ 1.5 ਕਿਲੋ ਉਸ ਟਾਈਮ ਪਾਈ ਜਾਇਆ ਜੇ। ਤੇ 3 ਮਹੀਨਿਆਂ ਦੇ ਵਿੱਚ ਨਾ ਕੱਟੀ ਨੇ ਕੁਛ ਦੀ ਕੁਛ ਬਣ ਜਾਣਾ। 3-4 ਮਹੀਨਿਆਂ ਦੇ ਵਿੱਚ ਇਹਨੇ ਟੀਕਾ ਲੈ ਲੈਣਾ, ਕਿਉਂਕਿ ਵਜਨ ਕੱਟੀ ਦੇ ਵਿੱਚ ਬਹੁਤ ਚੰਗਾ ਵਾ। ਪਰ ਠੀਕ ਆ, ਕੱਦ ਬਾਡੀ ਦੀ ਪੱਧਰੀ ਪੁੱਧਰੀ ਕੱਟੀ ਚੰਗੀ ਆ। ਮੈਂ ਟਿਕਾਣੇ ਦੀ ਤਿਆਰ ਹੈ।
ਥਣ ਬਹੁਤ ਸੋਹਣਾ ਲੱਗਿਆ ਇਹਨੂੰ। ਥਣ ਬਹੁਤ ਚੰਗਾ ਲੱਗਾ।
ਹਾਂ, ਥਣ ਚੰਗਾ ਵਾਕਿਆ ਹੀ ਬਾਈ।
ਹਾਂ।
ਤੇ ਇਹ ਕਰਨ ਬਾਈ 40 ਦੀ ਤੇ ਉਹ ਹੋ ਗਈ 32 ਦੀ ਤੇ ਕੱਟਾ ਹੋ ਗਿਆ 29 ਦਾ ਹਨਾ?
ਹਾਂਜੀ।
ਤਿੰਨੇ ਜੇ ਕੋਈ ਇਕੱਠੇ ਲੈ ਲਵੇ ਭਰਾ ਜਾਂ ਪੂਰੀਆਂ ਕੱਟੀਆਂ ਲੈ ਲਵੇ, ਦੋਵੇਂ ਕੱਟੀਆਂ ਲੈ ਲਵੇ ਸੌਰੀ, ਤੇ ਫਿਰ ਮਾਨਤਨ ਖੁੱਲਾ ਹੋ ਜੂ ਬਾਈ?
ਹਾਂ ਹਾਂ, ਮਾਨ ਤਾਨ ਖੁੱਲਾ ਕਰ ਦਾਂਗੇ ਫਿਰ।
ਦੋ ਕੱਟੀਆਂ ਤੇਰੇ ਕੋਲ ਹੋਰ ਵੀ ਹੈਗੀਆਂ ਨਿੱਕੀਆਂ?
ਇੱਕ ਹੈਗੀ ਆਪਣੇ ਕੋਲੇ।
ਇੱਕ ਉਹ ਕਿੰਨੇ ਚਿਰ ਦੀ ਆ?
ਉਹ ਵੀ ਹੈਗੀ ਆ 2 ਸਾਲਾਂ ਦੀ ਆ, ਬੁਰੀ ਜਿੱਡੀ ਆ।
ਠੀਕ ਆ, ਉਹਦਾ ਰੇਟ ਕਿੰਨਾ ਕੁ ਆ ਬਾਈ?
ਉਹਦਾ ਵੀਰੇ ਹੈਗਾ 30,000, ਆਪਾਂ ਉਹ ਵੀ ਮਾਨ ਤਾਨ ਕਰਕੇ ਦੇ ਦਾਂਗੇ।
ਠੀਕ ਆ ਬਾਈ, ਓਕੇ। ਉਹ ਵੀਡੀਓ ਪਾ ਦੀ ਕੋਈ ਮੰਗੂਗਾ ਤਾਂ।
ਹਾਂ, ਠੀਕ ਆ।
ਠੀਕ ਆ ਬਾਈ। ਕਰਨ ਨੰਬਰ ਦੇਈ। 869 ਹਾਂ 86996 36058, 86996 36058, 86996 36058 ਬਾਈ ਦਾ ਫੋਨ ਨੰਬਰ ਆ।
86996 36058। 36058। ਹਾਂਜੀ। ਹਾਂ।
ਪਿੰਡ ਲੁਹਾਮ ਆ, ਕਰਨ ਵੀਰ ਦੇ ਕੋਲੇ ਸੀ। ਧੰਨਵਾਦ।